Amrinder Singh Raja Warring ਨੇ ਜਲੰਧਰ ਜ਼ਿਮਨੀ ਚੋਣ ਲਈ ਪਾਰਟੀ ਨੂੰ ਤਿਆਰ ਦੱਸਿਆ ਹੈ। ਲੋਕ ਸਭਾ ਚੋਣਾਂ ਵਿੱਚ ਪੰਜਾਬ 'ਚ Congress ਨੂੰ ਚੰਗੇ ਹੁੰਗਾਰੇ ਦਾ ਦਮ ਭਰਦਿਆਂ 7 ਸੀਟਾਂ ਨੂੰ ਬਿਹਤਰ ਕਾਰਗੁਜ਼ਾਰੀ ਐਲਾਨਿਆ। ਉਹਨਾਂ ਇਸ ਨੂੰ Congress ਲਈ ਲੋਕਾਂ ਦਾ ਵੱਡਾ ਫਤਵਾ ਮੰਨਿਆ।
ਇਹ ਤਾਂ ਚੱਲੀ ਜਾਣਾ ਜੀ ਸਿਲਸਿਲਾ। ਇੱਕ ਬਾਈ ਇਲੈਕਸ਼ਨ ਜਲੰਧਰ ਆ ਗਈ ਹੈ, ਸੋ ਮੈਨੂੰ ਲੱਗਦਾ ਕਿ ਉਹ ਵਨ ਨੇਸ਼ਨ ਵਨ ਇਲੈਕਸ਼ਨ ਵਾਲੀ ਜਿਹੜੀ ਗੱਲ ਕਰਦੇ ਸੀ, ਹੁਣ ਮੇਰਾ ਖਿਆਲ ਆ ਜਿਹੜੀ ਜਲੰਧਰ ਬਾਈ ਇਲੈਕਸ਼ਨ ਸੀ ਉਹ ਦੂਜਿਆਂ ਨਾਲ ਆ ਜਾਂਦੀ ਔਰ ਇਹ ਦੂਸਰੀਆਂ ਸਟੇਟਸ ਦੇ ਜਦੋਂ ਚੁਣਾਵ ਹੋਣੇ ਆ ਉਦੋਂ ਹੋ ਜਾਂਦਾ। ਸੋ ਇਸ ਤਰ੍ਹਾਂ ਨਾਲ ਸਾਡਾ ਜਿਹੜੀ ਸਟੇਟਾਂ ਦੀ ਤਰੱਕੀ ਵੀ ਰੁਕਦੀ ਹੈ, ਫਿਰ ਕੋਡ ਹੀ ਲੱਗਿਆ ਰਹਿੰਦਾ ਹੈ, ਇਸੇ ਉਲਝਣਾ 'ਚ ਹੀ ਰਹਿੰਦੇ ਆ ਕਿ ਅੱਜ ਉਹ ਚੁਣਾਵ ਆ ਗਿਆ, ਅੱਜ ਉਹ ਚੁਣਾਵ ਆ ਗਿਆ। ਸੋ ਕੋਈ ਗੱਲ ਨਹੀਂ, ਤਿਆਰ ਬਰ ਤਿਆਰ ਹੈ, ਫੌਜਾਂ ਮੈਦਾਨ ਦੇ ਵਿੱਚ ਹੈ। ਬਹੁਤ ਵੱਡਾ ਫਤਵਾ ਜਿਹੜਾ Congress ਪਾਰਟੀ ਨੂੰ ਲੋਕਾਂ ਨੇ ਦਿੱਤਾ ਹੈ। 7 ਸੀਟਾਂ ਕੋਈ ਛੋਟੀ ਮੋਟੀ ਗੱਲ ਨਹੀਂ ਔਰ ਵੱਡੀ ਜਿੱਤ ਪ੍ਰਾਪਤ ਹੋਈ ਹੈ ਦੋ ਸਰਕਾਰਾਂ ਦੇ ਖਿਲਾਫ। ਦਿੱਲੀ 'ਚ ਵੀ ਸਰਕਾਰ ਬੀਜੇਪੀ ਦੀ ਸੀ ਔਰ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ, ਔਰ ਮੈਂ ਕਿਹਾ ਕਰਦਾ ਸੀ ਸਭ ਤੋਂ ਵੱਡਾ ਨੰਬਰ ਸਾਡਾ ਹੋਏਗਾ ਔਰ ਸੱਚੇ ਪਾਤਸ਼ਾਹ ਨੇ ਕਈ ਵਾਰੀ ਮੂੰਹ ਤੇ ਸਰਸਵਤੀ ਬੈਠੀ ਹੁੰਦੀ ਹੈ, ਉਹਦੇ ਤੇ ਮੋਹਰ ਲਾਈ, 7 ਸੀਟਾਂ ਅਸੀਂ ਜਿੱਤ ਕੇ ਆਏ।